ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ 'ਚ ਮਹਿਲਾ ਕਿਸਾਨ ਲੀਡਰ ਸਮੇਤ ਵਕੀਲਾਂ ਦੇ ਘਰ NIA ਦੀ ਰੇਡ, 16 ਘੰਟੇ ਦੀ ਸਰਚ ਤੋਂ ਬਾਅਦ ਦੇਖੋ ਕੀ ਲੱਗਿਆ ਹੱਥ। ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ ਹੈ, ਰਾਸ਼ਟਰੀ ਜਾਂਚ ਏਜੰਸੀ ਦੀ ਟੀਮ ਨੇ ਸ਼ੁੱਕਰਵਾਰ ਸਵੇਰ ਕਰੀਬ 5 ਵਜੇ ਇੱਕ ਮਹਿਲਾ ਕਿਸਾਨ ਨੇਤਾ ਅਤੇ ਤਿੰਨ ਵਕੀਲਾਂ ਦੇ ਘਰ ਛਾਪਾ ਮਾਰਿਆ। ਬਠਿੰਡਾ ਦੇ ਰੂਪਪੁਰਾ ਫੂਲ ਦੇ ਸਰਾਭਾ ਨਗਰ ਵਿੱਚ ਮਹਿਲਾ ਕਿਸਾਨ ਆਗੂ ਸੁਖਵਿੰਦਰ ਕੌਰ ਦੇ ਘਰ ਛਾਪਾ ਮਾਰਿਆ ਗਿਆ ਅਤੇ ਉਹ ਭਾਰਤ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਨਰਲ ਸਕੱਤਰ ਹੈ ਅਤੇ ਛਾਪੇਮਾਰੀ ਦੌਰਾਨ ਸ਼ੰਭੂ ਸਰਹੱਦ ਤੇ ਕਿਸਾਨ ਅੰਦੋਲਨ 'ਚ ਸ਼ਾਮਲ ਵੀ ਸੀ। ਇਸ ਦੇ ਨਾਲ ਹੀ NIA ਦੀ ਟੀਮ ਨੇ ਕਰੀਬ 6 ਘੰਟੇ ਤੱਕ ਘਰ ਦੇ ਕੋਨੇ-ਕੋਨੇ ਦੀ ਤਲਾਸ਼ੀ ਲਈ ਅਤੇ ਉੱਥੋਂ ਦਸਤਾਵੇਜ਼, ਸਾਹਿਤਕ ਸਮੱਗਰੀ, ਸੁਖਵਿੰਦਰ ਦੇ ਪਤੀ ਹਰਪਿੰਦਰ ਜਲਾਲ ਦੀ ਮੋਬਾਈਲ ਫੋਨ ਅਤੇ ਕੁਝ ਪੈਨ ਡਰਾਈਵਾਂ ਅਤੇ ਜ਼ੇਵਰ ਜ਼ਬਤ ਕੀਤੀਆਂ ਗਈਆਂ। ਇਸ ਦੌਰਾਨ ਟੀਮ ਨੇ ਘਰ ਦੇ ਮੌਜੂਦ ਲੋਕਾਂ ਨੂੰ ਵੀ ਪੁੱਛਗਿੱਛ ਕੀਤੀ। ਛਾਪੇਮਾਰੀ ਤੋਂ ਨਾਰਾਜ਼ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਅਤੇ ਜਿਸ ਕਾਰਨ NIA ਦੀ ਟੀਮ ਨੇ 2 ਘੰਟੇ ਤੱਕ ਕਿਸਾਨ ਆਗੂ ਦੇ ਘਰ ਬੰਦ ਰਹੇ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।